ਤੁਸੀਂ ਨਾਲ ਜਾਓਗੇ ਜਾਂ ਇੱਥੇ ਢੋਲ ਵਜਾਉਣਾ?
ਨਾਲ ਹੀ ਹਰ ਸਾਲ ਜਾਈਦਾ ਜੀ।
ਇਹ ਤੁਹਾਡਾ ਵਾਅਦਾ ਹੈ ਕਿ ਸੰਗਤਾਂ ਝੂਮਦੀਆਂ ਜਾਣਗੀਆਂ ਰਾਧੇ ਰਾਧੇ ਦੇ ਨਾਲ।
ਰਾਧੇ ਰਾਧੇ ਨਾਂ ਤੇ ਜੀ ਇਦਾਂ ਹੀ ਹੁੰਦੀ ਹੈ।
ਚਲੋ ਫਿਰ ਵਜਾ ਦਿਓ ਇੱਕ ਵਾਰੀ ਢੋਲ ਦਾ ਡਗਾ। HSTV Punjab ਤੇ ਤੁਹਾਡਾ ਸਵਾਗਤ ਹੈ। ਮੈਂ ਹਰਪ੍ਰੀਤ ਸਿੰਘ ਸੋਨੂ ਆਪਣੇ ਵੀਰ ਪ੍ਰਿੰਸ ਅਰੋੜਾ ਦੇ ਨਾਲ ਲੈ ਕੇ ਆਇਆ ਹਾਂ ਅੱਜ ਤੁਹਾਨੂੰ ਉਸ ਜਗ੍ਹਾ ਫਗਵਾੜਾ ਦੇ ਇਲਾਕੇ ਹਦੀਆਬਾਦ ਵਿਖੇ, ਜਿੱਥੇ ਅੱਜ ਸੈਂਕੜੇ ਦੀ ਤਾਦਾਦ ਦੇ ਵਿੱਚ ਸੰਗਤਾਂ ਵਰਿੰਦਾਵਨ ਜਾ ਰਹੀਆਂ ਨੇ। ਔਰ ਉਹਨਾਂ ਨੂੰ ਕੌਣ ਲੈ ਕੇ ਜਾ ਰਿਹਾ ਹੈ? ਸਾਡੇ ਫਗਵਾੜੇ ਦੇ ਇਲਾਕੇ ਦੇ ਸਮਾਜ ਸੇਵਿਕਾ ਮੈਡਮ ਅਨੀਤਾ ਸੋਮ ਪ੍ਰਕਾਸ਼ ਅਤੇ ਸ਼ਿਲਪਾ ਚੱਡਾ। ਔਰ ਦੇਖ ਰਹੇ ਹੋ ਤੁਸੀਂ, ਢੋਲ ਤਿਆਰ ਹੈ ਡਗੇ ਵੱਜਣ ਦੇ ਲਈ ਔਰ ਸੰਗਤਾਂ ਪੂਰਾ ਆਪਣਾ ਸਮਾਨ ਲੈ ਕੇ ਇੱਥੇ ਪਹੁੰਚ ਚੁੱਕੀਆਂ ਨੇ, ਬੱਸਾਂ ਭਰ ਰਹੀਆਂ ਨੇ। ਇੱਧਰ ਵੀ ਸੰਗਤਾਂ ਤੁਸੀਂ ਦੇਖ ਰਹੇ ਹੋ, ਆ ਕੈਮਰਾ ਮਾਰੋ, ਆ ਬੈਗ ਲੈ ਕੇ ਆ ਰਹੀਆਂ ਨੇ। ਔਰ ਮੈਡਮ ਅਨੀਤਾ ਸੋਮ ਪ੍ਰਕਾਸ਼ ਵੀ ਸਾਡੇ ਵੱਲੋਂ ਇੱਥੇ ਪਹੁੰਚ ਚੁੱਕੇ ਨੇ। ਆਓ ਤੁਹਾਨੂੰ ਉਹਨਾਂ ਦੇ ਨਾਲ ਵੀ ਰੂਬਰੂ ਕਰਾਉਂਦੇ ਆ, ਉਹ ਕੀ ਇਹ ਉਪਰਾਲਾ ਕਰਦੇ ਨੇ। ਆ ਜਾਓ, ਉਹਨਾਂ ਦੇ ਨਾਲ ਰੂਬਰੂ ਹੁੰਨੇ। ਪਹਿਲਾਂ ਇੱਥੇ ਨਿਤਿਨ ਚੱਡਾ ਜੀ ਸਾਡੇ ਨਾਲ ਮੌਜੂਦ ਨੇ। ਨਿਤਿਨ ਚੱਡਾ ਜੀ, ਤੁਹਾਡਾ HS Punjab ਤੇ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਹਰਪ੍ਰੀਤ ਸਿੰਘ ਸੋਨੂ ਜੀ।
ਇਹ ਜਿਹੜਾ ਅੱਜ ਯਾਤਰਾ ਜਾ ਰਹੀ ਹੈ ਵਰਿੰਦਾਵਨ ਔਰ ਬਰਸਾਨੇ, ਇਹ ਮੈਡਮ ਅਨੀਤਾ ਸੋਮ ਪ੍ਰਕਾਸ਼ ਅਤੇ ਸ਼ਿਲਪਾ ਚੱਡਾ ਜੀ ਲੈ ਕੇ ਜਾ ਰਹੇ ਨੇ। ਤੁਸੀਂ ਕੀ ਸੰਗਤਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਹੀ ਵਧੀਆ ਉਪਰਾਲਾ ਜੋ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਤੇ ਸ਼ਿਲਪਾ ਚੱਡਾ ਜੀ ਕਰਦੇ ਆ। ਇਹ ਲਗਾਤਾਰ ਪੰਜਵੀਂ ਬੱਸ ਯਾਤਰਾ ਵਾ ਜੋ ਵਰਿੰਦਾਵਨ ਤੇ ਬਰਸਾਨਾ ਸਾਰੇ ਮੰਦਰਾਂ 'ਚ ਮੱਥਾ ਟਿਕਾਣ ਲੈ ਕੇ ਚੱਲੇ ਆ। ਤੇ ਮੈਡਮ ਜੀ ਤਾਂ ਕਾਫੀ ਉਪਰਾਲਾ ਕਰਦੇ ਹੀ ਰਹਿੰਦੇ ਆ, ਹਰ ਧਾਰਮਿਕ ਸਥਾਨ ਦੇ ਨਾਲ ਜੁੜੇ ਹੋਏ ਆ, ਹਰ ਜਗ੍ਹਾ ਯਾਤਰਾ ਭੇਜਦੇ ਆ। ਤੇ ਸੰਗਤਾਂ ਨੂੰ ਰਾਧੇ ਰਾਧੇ ਮੇਰੇ ਵੱਲੋਂ ਜੀ ਸਾਰਿਆਂ ਨੂੰ।
ਰਾਧੇ ਰਾਧੇ ਜੀ। ਹੋਰ ਤੁਹਾਨੂੰ ਮਿਲਾਉਂਦੇ ਆ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਨਾਲ, ਜਿਹੜਾ ਕਿ ਸਮਾਜ ਸੇਵਾ ਦੇ ਨਾਂ ਤੇ ਜਿਨ੍ਹਾਂ ਦਾ ਨਾਂ ਸਪੈਸ਼ਲ ਜਾਣਿਆ ਜਾਂਦਾ ਹੈ। ਅਨੀਤਾ ਸੋਮ ਪ੍ਰਕਾਸ਼ ਜੀ, ਤੁਹਾਡਾ ਬਹੁਤ ਬਹੁਤ HSTV Punjab ਤੇ ਸਵਾਗਤ ਹੈ।
ਰਾਧੇ ਰਾਧੇ ਜੀ।
ਰਾਧੇ ਰਾਧੇ ਜੀ। ਔਰ ਅੱਜ ਜਿਹੜਾ ਤੁਸੀਂ ਰਾਧੇ ਰਾਧੇ ਦੇ ਗੁਣਗਾਨ ਦੇ ਵਿੱਚ ਆਪਣਾ ਜੋ ਇਸ ਵੇਲੇ ਯੋਗਦਾਨ ਭੂਮਿਕਾ ਨਿਭਾ ਰਹੇ ਹੋ, ਹਮੇਸ਼ਾ ਤੁਹਾਨੂੰ ਦੇਖਿਆ ਕਿ ਤੁਸੀਂ ਸਮਾਜ ਸੇਵਾ ਦੇ ਨਾਂ ਤੇ ਪਹਿਲ ਕਦਮੀ ਤੌਰ ਦੇ ਉੱਤੇ ਤੁਸੀਂ ਅੱਗੇ ਹੁੰਦੇ ਹੋ। ਅੱਜ ਦੀਆਂ ਸੰਗਤਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਹਰ ਸਾਲ ਦੀ ਤਰ੍ਹਾਂ ਹਦੀਆਬਾਦ ਤੋਂ ਬੱਸਾਂ ਜਾ ਰਹੀਆਂ ਆ ਯਾਤਰਾ ਤੇ। ਭਗਵਾਨ ਦੀ ਕਿਰਪਾ ਹੁੰਦੀ ਆ ਕਿ ਹਰ ਸਾਲ ਜਿਹੜੀਆਂ ਸੰਗਤਾਂ ਇੱਥੋਂ ਜਾਂਦੀਆਂ ਆ ਔਰ ਇਸੇ ਤਰ੍ਹਾਂ ਕ੍ਰਿਸ਼ਨ ਭਗਵਾਨ ਆਪਣੀ ਕਿਰਪਾ ਬਣਾਈ ਰੱਖੇ, ਸੰਗਤਾਂ 'ਚ ਉਤਸ਼ਾਹ ਰੱਖੇ ਔਰ ਇਹਨਾਂ ਤੇ ਆਪਣਾ ਆਸ਼ੀਰਵਾਦ ਰੱਖੇ ਤਾਂ ਕਿ ਹਰ ਸਾਲ ਇਹ ਸੇਵਾ ਨਿਭਾਉਣ। ਇਹੀ ਅਰਦਾਸ ਕਰਦੀ ਹੁੰਦੀ ਹਾਂ ਮੈਂ।
ਬਹੁਤ ਵੱਡਾ ਇਹਨਾਂ ਨੇ ਸੁਨੇਹਾ ਦਿੱਤਾ ਹੈ। ਔਰ ਆਏ ਦਿਨ ਤੁਸੀਂ ਦੇਖਦੇ ਹੋ ਫਗਵਾੜਾ ਸ਼ਹਿਰ ਦੇ ਵਿੱਚ ਕਿਤੇ ਨਾ ਕਿਤੇ ਕੋਈ ਵੀ ਧਾਰਮਿਕ ਪ੍ਰੋਗਰਾਮ ਹੋਵੇ, ਸਮਾਜਿਕ ਪ੍ਰੋਗਰਾਮ ਹੋਵੇ, ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਆਪਣਾ ਪਹਿਲ ਕਦਮੀ ਦਾ ਕਦਮ ਹਮੇਸ਼ਾ ਅੱਗੇ ਵਧਾ ਕੇ ਤੁਰਦੇ ਨੇ। ਇਹਨਾਂ ਦੇ ਪਰਿਵਾਰ ਦੀ ਹੀ ਇਹੀ ਸਿਲਸਿਲਾ ਚੱਲਦਾ ਰਹਿੰਦਾ ਹੈ। ਔਰ ਆਓ ਤੁਹਾਨੂੰ ਇੱਥੇ ਮਿਲਾਉਂਦੇ ਹਾਂ ਹੋਰ ਸੰਗਤਾਂ ਦੇ ਨਾਲ। ਸਤਿ ਸ਼੍ਰੀ ਅਕਾਲ ਭਾਜੀ, ਅੱਜ ਦੇ ਦਿਨ ਤੇ ਤੁਸੀਂ ਕੀ ਕਹਿਣਾ ਚਾਹੋਗੇ?
मैं यही कह रहा हूँ कि मैडम जी की तरफ से और हमारे नितिन चड्ढा जी की तरफ से और जो है शिल्पा चड्ढा जी की तरफ से जो संगत को धार्मिक विचारों के जो है लिए उनको जो है ना आगे करते हुए आज जो है ना वृंदावन अन्य धार्मिक धामों को लेकर धर्म के प्रति आस्था जो है करा रहे हैं, ये बहुत बड़ी बात कर रहे हैं। यही मैं कहना चाहूँगा, ऐसा ही इनको जो है ना पुरुषार्थ दें परमात्मा, परमपिता परमात्मा भगवान श्री कृष्ण। अन्य जहाँ जहाँ जिन जिन धामों के लिए वो जा रहे हैं, उन धामों के देवी देवता इनको आशीर्वाद ऐसे दें कि ये हर मास हर समय ही इस मनुष्य जगत को जो है धार्मिक विचारों के ऊपर जो है ना प्रबल करें, यही मैं कहना चाहता हूँ।
और आप भी जा रहे हैं या आपके कोई परिवार के सदस्य जा रहे हैं?
मेरे परिवार के सदस्य जा रहे हैं, मेरी धर्मपत्नी और मेरी बिटिया भी जा रही है। मैं मंदिर में थोड़ा बिजी होने के कारण नहीं जा रहा हूँ। बस, धन्यवाद सर।
ਔਰ ਆਓ ਤੁਹਾਨੂੰ ਬੱਸ ਦੇ ਵਿੱਚ ਵੀ ਲੈ ਕੇ ਚੱਲਦੇ ਹਾਂ, ਜਿੱਥੇ ਸੰਗਤਾਂ ਆਪੋ ਆਪਣੀ ਸੀਟ ਤੇ ਬੈਠੀਆਂ ਹੋਈਆਂ ਨੇ। ਬਣੇ ਰਹੋ HSTV Punjab ਦੇ ਨਾਲ। ਜੈ ਸ਼੍ਰੀ ਰਾਧੇ। ਆ ਤੁਸੀਂ ਦੇਖ ਰਹੇ ਹੋ HSTV Punjab ਦੇ ਉੱਤੇ ਅਸੀਂ ਆਏ ਹਾਂ। ਅੱਜ ਤੁਸੀਂ ਵਰਿੰਦਾਵਨ ਦੀ ਧਰਤੀ ਤੇ ਜਾ ਰਹੇ ਹੋ, ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਵਰਿੰਦਾਵਨ ਜਾ ਰਹੇ ਹਾਂ, ਉੱਥੇ ਸਾਨੂੰ ਪਤਾ ਸ਼੍ਰੀ ਕ੍ਰਿਸ਼ਨ ਜੀ ਦੀ ਧਰਤੀ ਹੈ ਉਹ, ਤੇ ਅਸੀਂ ਚਾਹੁੰਦੇ ਹਾਂ ਕਿ ਸਭ ਨੂੰ ਉੱਥੇ ਜਾਣਾ ਚਾਹੀਦਾ, ਉਹਨਾਂ ਦੇ ਬਾਰੇ ਪਤਾ ਲੱਗਣਾ ਚਾਹੀਦਾ ਕਿ ਸਾਡਾ ਕਲਚਰ ਉਹ ਆ, ਸਾਡੇ ਸ਼੍ਰੀ ਕ੍ਰਿਸ਼ਨ ਜੀ ਬਾਰੇ ਸਭ ਨੂੰ ਪਤਾ ਲੱਗਣਾ ਚਾਹੀਦਾ ਆ ਕਿ ਲੋਕਾਂ ਦੀ ਬਹੁਤ ਆਸਥਾ ਆ ਉਹਦੇ ਵਿੱਚ ਉਹਨਾਂ।
ਔਰ ਜੋ ਇਹ ਉਪਰਾਲਾ ਕੀਤਾ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਨੇ, ਸ਼ਿਲਪਾ ਚੱਡਾ ਜੀ ਨੇ, ਉਹਨਾਂ ਨੂੰ ਤੁਸੀਂ ਕੀ ਦੋ ਸ਼ਬਦ ਕਹਿਣਾ ਚਾਹੋਗੇ?
ਉਹਨਾਂ ਨੂੰ ਤਾਂ ਪਹਿਲਾਂ ਬਹੁਤ ਵੱਡਾ thank you ਕਵਾਂਗੇ ਤੇ ਉਹ ਜੋ ਕੰਮ ਕਰ ਰਹੇ ਆ, ਬਹੁਤ ਜ਼ਿਆਦਾ ਨੇਕ ਤੇ ਧਾਰਮਿਕ ਕੰਮ ਕਰ ਰਹੇ ਆ, ਲੋਕਾਂ ਨੂੰ ਮਤਲਬ ਇਹ ਬਹੁਤ ਪੁੰਨ ਦਾ ਕੰਮ ਕਰ ਰਹੇ ਆ ਉਹ।
ਘਰ ਨਾਲ ਜੋੜ ਰਹੇ।
ਬਿਲਕੁਲ ਬਿਲਕੁਲ, ਬਹੁਤ ਵਧੀਆ।
Thank you. ਸੋ ਸੰਗਤਾਂ ਬਹੁਤ ਨੇ, ਬੱਸ ਫੁੱਲ ਵਟਾ ਫੁੱਲ ਇਹ ਵੀ ਭਰੀ ਹੋਈ ਹੈ। ਸਤਿ ਸ਼੍ਰੀ ਅਕਾਲ ਜੀ, ਰਾਧੇ ਰਾਧੇ ਜੀ। ਤੁਸੀਂ ਕੁਝ ਕਹਿਣਾ ਚਾਹੋਗੇ?
ਬਸ ਇਹੀ ਹੈ ਕਿ ਇਹਦੇ ਨਾਲ ਸਾਨੂੰ ਪਤਾ ਲੱਗੇਗਾ ਕ੍ਰਿਸ਼ਨ ਜੀ ਬਾਰੇ ਹੋਰ ਜ਼ਿਆਦਾ।
ਚਲੋ, ਜੈ ਸ਼੍ਰੀ ਰਾਧੇ। ਤੁਸੀਂ ਭੈਣ ਜੀ ਕੁਝ ਕਹਿਣਾ ਚਾਹੋਗੇ?
ਰਾਧੇ ਰਾਧੇ ਜੀ। ਸਾਰੇ ਜਿੱਦਾਂ ਅਸੀਂ ਜਾ ਰਹੇ, ਅਸੀਂ ਚਾਹੁੰਦੇ ਕਿ ਸਾਰੇ ਉਹ ਭਗਵਾਨ ਦੇ ਦਰਸ਼ਨ ਕਰਨ ਹਨਾ ਜਾ ਕੇ। ਰਾਧੇ ਰਾਧੇ ਜੀ।
ਚਲੋ, thank you ਜੀ। ਔਰ ਬਹੁਤ ਹੀ ਮਤਲਬ ਸੰਗਤਾਂ ਦਾ ਇਕੱਠ ਹੈ। ਔਰ ਇੱਧਰ ਵੀ ਆ ਜਾਓ, ਸੰਗਤਾਂ ਦੇ ਨਾਲ ਤੁਹਾਨੂੰ ਰੂਬਰੂ ਕਰਾਉਨੇ ਆ। ਭਾਜੀ, ਕਿੱਦਾਂ ਆਨੰਦ ਮਾਣ ਰਹੇ ਹੋ ਅੱਜ ਦੀ ਸੰਗਤ ਦੇ ਨਾਲ ਜਾਣ ਦਾ?
ਬਿਲਕੁਲ ਜੀ, ਬਿਲਕੁਲ।
ਔਰ ਕੀ ਮਹਿਸੂਸ ਹੋ ਰਿਹਾ ਅੱਜ?
ਵਧੀਆ, ਸਾਰੇ ਯਾਤਰਾ ਕਰਨ ਚੱਲੇ ਆ ਜੀ। ਚੰਗੇ ਕੰਮ।
ਤੁਸੀਂ ਵੀ ਚੱਲੇ ਹੋ?
ਨਹੀਂ, ਮੈਂ ਛੱਡਣ ਆਇਆ, ਮੇਰੀ ਮੰਮੀ ਚੱਲੇ।
ਇਹ ਭਾਜੀ ਹੁਣੀ ਛੱਡਣ ਆਏ ਨੇ, ਇਹਨਾਂ ਦੇ ਮੰਮੀ ਨੇ ਜਾਣਾ। ਆ ਜਾਓ, ਹੁਣ ਉਹਨਾਂ ਦੇ ਕੋਲ ਚੱਲੀਏ ਜਿਨ੍ਹਾਂ ਨੇ ਆਪ ਵੀ ਜਾਣਾ ਹੈ। ਜੈ ਸ਼੍ਰੀ ਰਾਧੇ। ਅੱਜ ਦੇ ਅਵਸਰ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਅੱਜ ਦੇ ਅਵਸਰ ਤੇ ਵਧੀਆ, ਸਾਰੀ ਸੰਗਤ ਜਾ ਰਹੀ ਹੈ ਵਰਿੰਦਾਵਨ।
ਅੱਛਾ ਜੀ, ਤੁਸੀਂ ਜਾ ਰਹੇ ਹੋ?
ਮੈਂ ਜਾ ਰਿਹਾ ਜੀ।
ਤੁਸੀਂ ਵੀ ਜਾ ਰਹੇ ਹੋ?
ਹਾਂਜੀ,
ਤੁਸੀਂ ਵੀ ਜਾ ਰਹੇ ਹੋ? ਔਰ ਸਾਰਿਆਂ ਆਪਣੀ ਖੁਸ਼ੀ ਵਾ। ਇੱਧਰ ਆਓ ਠੇਕੇਦਾਰ ਸਾਹਿਬ, ਇੱਧਰ ਆ ਜਾਓ, ਆ ਜਾਓ, ਆ ਜਾਓ। ਇਹ ਸਾਡੇ ਭਾਜੀ ਹੁਣੀ, ਅਕਸਰ ਇਹਨਾਂ ਨੂੰ ਤੁਸੀਂ ਸ਼ਹਿਰ ਦੇ ਵਿੱਚ ਸੇਵਾਵਾਂ ਵੀ ਨਿਭਾਉਂਦੇ ਦੇਖਦੇ ਹੋਵੋਗੇ। ਰਾਧੇ ਰਾਧੇ ਜੀ।
ਰਾਧੇ ਰਾਧੇ। ਰਾਧੇ ਰਾਧੇ।
ਤੁਸੀਂ ਕੁਝ ਕਹਿਣਾ ਚਾਹੋਗੇ ਜੀ?
ਬਾਜੀ, ਯਾਤਰਾ ਸਫਲ ਪੂਰਨ ਕਰੋ ਜੀ, ਸਾਰੇ ਬੰਦੇ ਵਧੀਆ ਹਨ ਜੀ। ਰਾਧੇ ਰਾਧੇ ਜੀ।
ਬਹੁਤ ਬਹੁਤ। ਆਹ ਦੇਖੋ ਤੁਸੀਂ ਇੱਧਰ ਕੈਮਰਾ ਮਾਰ ਕੇ, ਆ ਕਿੰਨੀ ਸੰਗਤ ਇੱਥੇ ਇਕੱਠੀ ਹੋਈ ਹੈ। ਔਰ ਭੈਣ ਜੀ, ਸਤਿ ਸ਼੍ਰੀ ਅਕਾਲ ਜੀ, ਰਾਧੇ ਰਾਧੇ ਜੀ।
ਰਾਧੇ ਰਾਧੇ ਜੀ।
ਤੁਸੀਂ ਕੁਝ ਕਹਿਣਾ ਚਾਹੋਗੇ ਜੀ?
ਹਾਂਜੀ, ਅਸੀਂ ਵਰਿੰਦਾਵਨ ਜਾ ਰਹੇ, ਬੜੇ ਖੁਸ਼ ਹਾਂ।
ਮੈਡਮ ਅਨੀਤਾ ਸੋਮ ਪ੍ਰਕਾਸ਼ ਦਾ ਪ੍ਰਯਾਸ ਵਧੀਆ ਜੀ, ਸ਼ਿਲਪਾ ਚੱਡਾ ਦਾ?
ਬਹੁਤ ਵਧੀਆ ਪ੍ਰੋਗਰਾਮ।
ਆਹ ਦੇਖੋ ਤੁਸੀਂ, ਆਓ ਹੁਣ ਤੁਹਾਨੂੰ ਇੱਧਰ ਫੇਰ ਲੈ ਕੇ ਆਉਨੇ ਆ ਅੱਗੇ। ਢੋਲ ਦੀਆਂ ਧੁਨਾਂ ਵੱਜ ਰਹੀਆਂ ਨੇ ਔਰ ਸੰਗਤਾਂ ਦੇ ਵਿੱਚ ਜੋ ਦਿਲ ਦੇ ਵਿੱਚ ਖੁਸ਼ੀ ਹੈ, ਉਹ ਹਰ ਇੱਕ ਦੇ ਜ਼ਬਾਨ ਦੇ ਵਿੱਚੋਂ ਬਿਆਨ ਹੋ ਰਹੀ ਹੈ। ਆ ਸਾਡਾ ਵੀਰ ਢੋਲੀ ਵਜਾ ਰਿਹਾ ਹੈ।
ਤੁਸੀਂ ਨਾਲ ਜਾਓਗੇ ਜਾਂ ਇੱਥੇ ਢੋਲ ਵਜਾਉਣਾ?
ਨਾਲ ਹੀ ਨਾਲ ਹੀ, ਹਰ ਸਾਲ ਜਾਈਦਾ ਜੀ ਇੱਦਾਂ ਹੀ।
ਹਰ ਸਾਲ ਜਾਈਦਾ?
ਹਾਂਜੀ ਹਾਂਜੀ, ਹਰ ਸਾਲ।
ਤੇ ਢੋਲ ਫੇਰ ਰਾਹ ਵਿੱਚ ਵੱਜਦਾ ਜਾਂਦਾ?
ਵੱਜਦਾ ਹੀ ਵੱਜਦਾ ਹੀ ਜਾਂਦਾ ਜੀ, ਵੱਜਦਾ ਹੀ ਜਾਂਦਾ।
ਇਹ ਤੁਹਾਡਾ ਵਾਅਦਾ ਹੈ ਵੀ ਸੰਗਤਾਂ ਝੂਲਦੀਆਂ ਜਾਣਗੀਆਂ ਰਾਧੇ ਰਾਧੇ ਦੇ ਨਾਮ ਤੇ।
ਰਾਧੇ ਰਾਧੇ ਨਾਮ ਚ ਜੀ, ਇਦਾਂ ਹੀ ਹੁੰਦੀ ਹੈ।
ਚਲੋ ਫੇਰ ਵਜਾ ਦਿਓ ਇੱਕ ਵਾਰੀ ਢੋਲ ਦਾ ਡਗਾ। HSTV Punjab ਦੇ ਉੱਤੇ ਤੁਸੀਂ ਦੇਖਿਆ ਇਸ ਵੇਲੇ ਵਰਿੰਦਾਵਨ ਜੋ ਸੰਗਤਾਂ ਜਾ ਰਹੀਆਂ ਨੇ, ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਦੀ ਔਰ ਸ਼ਿਲਪਾ ਚੱਡਾ ਜੀ ਦੇ ਪ੍ਰਯਾਸ ਦੇ ਨਾਲ ਸਮੂਹ ਸੰਗਤਾਂ ਦਾ ਇੱਥੇ ਜਥਾ ਇਕੱਠਾ ਹੋਇਆ ਹੈ। ਹੋਰ ਖਬਰਾਂ ਦੇਖਣ ਦੇ ਲਈ ਜੁੜੇ ਰਹੋ HSTV Punjab, Harpreet Singh Sonu, Prince Arora ਦੇ ਨਾਲ।